ਗੁਰੂ ਸਾਹਿਬ ਜੀ ਨੇ ਕਮਜ਼ੋਰਾਂ ਨੂੰ ਲੜਨਾ ਸਿਖਾਇਆ। ਉਧਰ ਬਾਜ ਸੀ, ਇੱਧਰ ਚਿੜੀਆਂ ਸੀ। ਪਾਤਸ਼ਾਹ ਕਹਿੰਦੇ ਜੇ ਬਾਜ ਨਾਲ ਮੈਂ ਬਾਜ ਲੜਾਇਆ, ਫਿਰ ਕਹਿੰਦੇ ਤੇਰਾ ਤੇ ਸਾਡਾ ਫਰਕ ਕੀ ਰਹਿ ਗਿਆ? ਤੂੰ ਬਾਜ ਛੱਡ। ਪਟਿਆਲੇ ਦੇ ਰਾਜੇ ਨੂੰ ਆਖਿਆ ਅਸੀਂ ਉਧਰੋਂ ਚਿੜੀਆਂ ਲੜਾਵਾਂਗੇ। ਵਿੱਚ ਦੁਨੀਆ ਸੇਵ ਕਮਾਈਐ,
ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ,
ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ,
ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ।
ਸੋ ਸਾਧ ਸੰਗਤ ਹਾਜ਼ਰੀ ਲਵਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦੁਨੀਆ ਤੇ ਐਵੇਂ ਕੁਝ ਨਹੀਂ ਹੁੰਦਾ। ਕਈ ਵਾਰੀ ਅਸੀਂ ਵੱਡੇ ਤੋਂ ਵੱਡੇ ਸੇਵਾਦਾਰ ਨੂੰ ਵੇਖ ਕੇ ਵੀ ਕਹਿ ਦਿੰਦੇ ਜੇ ਤੀ ਐਵੇਂ ਹੀ ਹੈ। ਜਿਵੇਂ ਤੁਰੇ ਜਾਂਦੇ ਆ ਕਿਸੇ ਨੇ ਹੁੱਜਤ ਕਰਨੀ ਹੁੰਦੀ ਨਾ, ਉਹ ਕਹਿੰਦੇ ਜੇ ਪੁੱਤਾਂ ਦੀ ਦਾਤ ਬਾਬਾ ਬੁੱਢਾ ਸਾਹਿਬ ਜੀ ਦਿੰਦੇ ਨੇ ਤੇ ਕਹਿੰਦਾ ਧੀਆਂ ਦੀ ਕੌਣ ਦਿੰਦਾ? ਵੇਖੋ ਜਦੋਂ ਹੁੱਜਤ ਕਰਨੀ ਹੋਵੇ। ਇੱਥੇ ਪੁੱਤਰ ਦਾ ਮਤਲਬ ਸੰਤਾਨ ਹੈ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਆਪਾਂ ਕਹਿੰਦੇ ਨਾ ਪੁੱਤਰ ਦੀ ਦਾਤ ਲੈਣ ਚੱਲੇ ਆ, ਜੇ ਕਿਸੇ ਨੂੰ ਧੀ ਦੀ ਮਿਲ ਜਾਵੇ ਤੇ ਉਹ ਉਲਾਂਭਾ ਨਹੀਂ ਦਿੰਦਾ ਉੱਥੇ। ਇੱਥੇ ਗੁਰਮੁਖੋ ਸਵਾਲ ਇਹ ਹੁੰਦਾ ਕਿ ਪੀੜ੍ਹੀ ਅੱਗੇ ਚੱਲੇ, ਉੱਥੋਂ ਪੁੱਤਰ ਵੀ ਮਿਲਦੇ ਨੇ, ਉੱਥੋਂ ਧੀਆਂ ਵੀ ਮਿਲਦੀਆਂ ਨੇ। ਉਹ ਧੀਆਂ ਹੀ ਨੇ ਜਿਹੜੀਆਂ ਬਾਬਾ ਬੁੱਢਾ ਸਾਹਿਬ ਦੇ ਅੱਗੇ ਝੋਲੀ ਅੱਡਦੀਆਂ, ਆਖੋ ਸਤਨਾਮ ਸ੍ਰੀ। ਪੁੱਤ ਕਿਹਨੂੰ ਦੇਣਾ? ਧੀ ਨੂੰ ਦੇਣਾ ਹੈ ਨਾ। ਤੇ ਗੁਰਮੁਖ ਪਿਆਰੋ, ਜਦੋਂ ਉਲਟ ਗੱਲ ਕਰਨੀ ਹੋਵੇ, ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ ਸਾਰੀ ਉਮਰ ਐ ਨਿਛਾਵਰ ਕਰ ਦਿੱਤੀ। ਮੈਂ ਪੜ੍ਹ ਰਿਹਾ ਸੀ ਬਾਣੀ ਵਿੱਚ, ਆਖਦੇ ਨਾਨਕ ਗਿਆਨੀ ਜੱਗ ਜੀਤਾ, ਜੱਗ ਜੀਤਾ ਸਭ ਕੋਏ। ਕਹਿੰਦੇ ਯਾਦ ਰੱਖਿਓ, ਅੱਜ ਤੱਕ ਜਗਤ ਦਾ ਟੌਰ ਬਣਿਆ ਹੋਇਆ ਹੈ। ਇਹ ਦੁਨੀਆ ਗਿਆਨੀਆਂ ਨੂੰ ਜਿੱਤਦੀ ਆਈ ਹੈ, ਪਰ ਕੋਈ ਵਿਰਲਾ ਗਿਆਨੀ ਹੈ ਜਿਹੜਾ ਇਸ ਦੁਨੀਆ ਨੂੰ ਜਿੱਤ ਕੇ ਚਲਿਆ ਜਾਂਦਾ, ਆਖੋ ਸਤਨਾਮ ਸ੍ਰੀ। ਇਹ ਦੁਨੀਆ ਸਾਰਿਆਂ ਨੂੰ ਜਿੱਤਦੀ ਆਈ ਹੈ। ਨਾਨਕ ਗਿਆਨੀ ਜੱਗ ਜੀਤਾ, ਜੱਗ ਜੀਤਾ ਸਭ ਕੋਏ। ਸਰਵਣ ਸਿੰਘ ਜੀ ਕਲੇਰਾਂ ਵਾਲੇ ਬੈਠੇ ਨੇ, ਹੋਰ ਪੁਰਾਣੇ ਤਰਨਾ ਸਿੰਘ ਜੀ ਗਿਆਨੀ ਜੀ ਇੱਥੇ ਬੈਠੇ ਨੇ। ਗੁਰਮੁਖ ਪਿਆਰੋ, ਬੜੀਆਂ ਬੜੀਆਂ ਉਮਰਾਂ ਲੰਘ ਗਈਆਂ, ਕਿਤੇ ਐਵੇਂ ਨਹੀਂ ਕਹਿਣਾ ਚਾਹੀਦਾ ਕਿ ਆਹ ਕੰਮ ਐਵੇਂ ਹੀ ਹੋ ਗਿਆ। ਸ਼੍ਰੀਮਾਨ ਮਿਸਲ ਸ਼ਹੀਦਾਂ ਤਰਨਾ ਦਲ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਸੁਭਾਏਮਾਨ ਨੇ। ਕਿਤੇ ਉਮਰ ਵੇਖ ਕੇ ਹੀ ਕੋਈ ਕਹਿ ਦੇਵੇ ਕਿਤੇ ਐਵੇਂ ਹੀ ਥੋੜੀ ਏਜ ਹੈ, ਜੇ ਉਮਰ ਥੋੜੀ ਹੈ, ਪਰ ਗੁਰਮੁਖ ਪਿਆਰਿਓ ਪਿਛਲੇ ਜਨਮਾਂ ਦਾ ਬੜਾ ਤਪ, ਆਖਦੇ ਵਿੱਚ ਦੁਨੀਆ ਸੇਵ ਕਮਾਈਏ। ਸਵਰਗਾਂ ਚੋਂ ਕੋਈ ਆਣ ਕੇ ਸੇਵਾ ਨਹੀਂ ਕਰ ਸਕਦਾ, ਦੁਨੀਆ 'ਚ ਬੈਠਾ ਮਨੁੱਖ ਸੇਵਾ ਕਰਕੇ ਵਡਭਾਗਾ ਬਣ ਸਕਦਾ ਹੈ। ਏਡੀ ਵੱਡੀ ਸੇਵਾ, ਦਰਗਾਹ ਵਿੱਚ ਗਿਆਂ ਨੂੰ ਅਗਲੇ ਕੁਰਸੀ ਖਾਲੀ ਕਰ ਦਿੰਦੇ, ਕਹਿੰਦੇ ਆਓ ਬੈਠ, ਆਦਰ ਸਭ ਦੇਊ, ਕਹਿੰਦੇ ਆਓ ਜੀ ਬੈਠੋ। ਉਹ ਸਾਰੇ ਉੱਠ ਕੇ ਖੜੇ ਹੋ ਜਾਂਦੇ, ਉਹਨਾਂ ਨੂੰ ਪਤਾ ਏ ਐਵੇਂ ਨਹੀਂ, ਇਹ ਜਗਤ ਨੂੰ ਜਿੱਤ ਕੇ ਆਇਆ। ਸਤਿਗੁਰੂ ਮਹਾਰਾਜ ਆਖਦੇ ਵਿੱਚ ਦੁਨੀਆ ਸੇਵ ਕਮਾਈ ਹੈ, ਸੇਵਾ ਕੌਣ ਕਰ ਸਕਦਾ ਹੈ? ਗੁਰਮੁਖ ਪਿਆਰਿਓ, ਅਸਲੀ ਜੋਰਾਵਰ ਕੌਣ ਹੈ ਜਗਤ ਦੇ ਵਿੱਚ?
ਅਸਲੀ ਸੂਰਮਾ ਕੌਣ ਹੈ? ਆਖਦੇ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਮੈਨੂੰ ਯਾਦ ਹੈ ਜਦੋਂ ਬਾਬਾ ਜੀ ਸਮਾਏ ਸੀ, ਉਸ ਵਕਤ ਮੈਂ ਇੱਕ ਵੀਡੀਓ ਜਾਰੀ ਕੀਤਾ ਸੀ, ਜਿਹਦੇ ਥੱਲੇ ਕਿਸੇ ਨੇ ਕਮੈਂਟ ਕੀਤਾ, ਕਹਿੰਦੇ ਗਾਈਆਂ ਦੀ ਸੇਵਾ ਹੀ ਕਿਉਂ ਕਰਦੇ ਨੇ, ਗਊਆਂ ਦੀ ਸੇਵਾ ਹੀ ਕਿਉਂ ਹੈ? ਗੁਰਮੁਖ ਪਿਆਰਿਓ, ਗੁਰਬਾਣੀ ਆਖਦੀ ਸੂਰਮਾ ਉਹ ਜਿਹੜਾ ਕਮਜ਼ੋਰ ਨੂੰ ਨਾਲ ਲੈ ਕੇ ਚੱਲਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਕਮਜ਼ੋਰ ਨੂੰ ਨਾਲ ਲੈ ਕੇ ਚੱਲਦਾ ਹੈ। ਸਤਿ ਸ੍ਰੀ ਅਕਾਲ। ਗੁਰਮੁਖ ਪਿਆਰਿਓ, ਰਾਜੇ ਸੀ ਉਹ ਚੋਣਵੇਂ ਜਰਨੈਲ ਲੈ ਕੇ ਨਾਲ ਲੜਦੇ ਸਨ ਗੁਰੂ ਸਾਹਿਬ ਜੀ ਦੇ ਜੰਗ ਵਿੱਚ, ਤੇ ਉਹਨਾਂ ਰਾਜਿਆਂ ਮਹਾਰਾਜਿਆਂ ਦੇ ਜੰਗ ਵਿੱਚ ਫਰਕ ਹੀ ਇਹ ਸੀ, ਗੁਰੂ ਸਾਹਿਬ ਜੀ ਨੇ ਕਮਜ਼ੋਰਾਂ ਨੂੰ ਲੜਨਾ ਸਿਖਾਇਆ। ਉਧਰ ਬਾਜ ਸੀ, ਇੱਧਰ ਚਿੜੀਆਂ ਸੀ। ਪਾਤਸ਼ਾਹ ਕਹਿੰਦੇ ਜੇ ਬਾਜ ਨਾਲ ਮੈਂ ਬਾਜ ਲੜਾਇਆ, ਫਿਰ ਕਹਿੰਦੇ ਤੇਰਾ ਤੇ ਸਾਡਾ ਫਰਕ ਕੀ ਰਹਿ ਗਿਆ, ਤੂੰ ਬਾਜ ਛੱਡ। ਪਟਿਆਲੇ ਦੇ ਰਾਜੇ ਨੂੰ ਆਖਿਆ ਅਸੀਂ ਉਧਰੋਂ ਚਿੜੀਆਂ ਲੜਾਵਾਂਗੇ, ਕਹਿੰਦੇ ਮਜ਼ਾ ਤਾਂ ਬਣਦਾ ਹੈ। ਗੁਰਮੁਖ ਪਿਆਰਿਓ, ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਨੇ ਕਮਜ਼ੋਰ ਲਤਾੜੀਆਂ ਹੋਈਆਂ ਗਊਆਂ, ਕੋਈ ਪਲੀ ਹੋਈ ਗਊ ਨਹੀਂ ਛੱਡ ਕੇ ਜਾਂਦਾ। ਗੁਰਮੁਖ ਪਿਆਰਿਓ, ਉਹ ਗਊਆਂ ਜਿਹੜੀਆਂ ਸੜਕਾਂ ਤੇ ਧੱਕੇ ਖਾਂਦੀਆਂ ਫਿਰਦੀਆਂ, ਉਹਨਾਂ ਦੇ ਵਿੱਚ ਬੋਰੀਆਂ ਡਾਹ ਕੇ ਆਪ ਬੈਠੇ ਰਹਿਣਾ। ਇੱਕ ਉਹ ਆਪਣੇ ਵਰਗਾ ਹੈ ਜਿਹੜਾ ਗੁਰੂ ਤੋਂ ਸੁੱਖ ਮੰਗਦਾ ਹੈ, ਨਾ ਮਿਲੇ ਤੇ ਭੱਜ ਜਾਂਦਾ ਹੈ ਪਛਾਂ ਨੂੰ। ਪਰ ਇੱਕ ਉਹ ਹੈ ਜਿਹੜਾ ਗੁਰੂ ਦੇ ਸਾਹਮਣੇ ਆਰੇ ਦੇ ਥੱਲਿਓਂ ਦੀ ਵੀ ਲੰਘ ਜੇ ਤੇ ਛੱਡ ਕੇ ਨਹੀਂ ਜਾਂਦਾ। ਗੁਰਮੁਖੋ, ਇਹਦੇ ਵਿੱਚ ਵੀ ਗੁਰੂ ਦੀ ਵਡਿਆਈ ਜੇ। ਜੇ ਅਸੀਂ ਕਹਿ ਦਿੰਦੇ ਬਾਬਾ ਪਾਲਾ ਸਿੰਘ ਜੀ ਨੇ ਕੁੱਲ ਦੁਨੀਆ ਨੂੰ ਸੌਖ ਵੰਡਿਆ, ਕੁੱਲ ਦੁਨੀਆ ਨੂੰ ਬਿਮਾਰੀਆਂ ਤੋਂ ਬਚਾ ਲਿਆ। ਕਈ ਉਹ ਆ ਜਿਹੜੇ ਲੰਗਰ ਨੇ ਨਾ, ਇਹ ਸਾਰੇ ਬੱਚੇ ਵਿਦੇਸ਼ ਵਿੱਚ ਗਏ ਨੇ ਉਹਨਾਂ ਦੇ ਬਚਨਾਂ ਨਾਲ, ਇਹ ਤਾਂ ਲੰਗਰ ਇਹਦੇ ਲੱਗੇ ਨੇ। ਤੇ ਗੁਰਮੁਖ ਪਿਆਰਿਓ, ਜਦੋਂ ਅਸੀਂ ਕਹਿੰਦੇ ਕਿ ਉਹ ਤੇ ਆਪ ਹੀ ਜਦੋਂ ਅੰਤਮ ਸਮਾਂ ਆਇਆ ਉਹਨਾਂ ਦੇ ਜਾਣ ਦਾ, ਤੇ ਉਹਨਾਂ ਦੇ ਜੋ ਚਰਨ ਸੀ, ਲੱਤਾਂ ਸੀ, ਗੁਰਮੁਖ ਪਿਆਰਿਓ, ਉਹ ਆਪਾਂ ਨੂੰ ਦਿਖਦੀਆਂ ਨੇ ਨਾ। ਕਈ ਸਵਾਲ ਕਰਦੇ ਨੇ, ਪਰ ਯਾਦ ਰੱਖਿਓ, ਜਿਹੜਾ ਉਹਦਾ ਦੁੱਖ ਆਪਣੇ ਸਰੀਰ ਤੇ ਸੁੱਖ ਨਾਲ ਹੰਢਾ ਕੇ ਚਲਿਆ ਜਾਂਦਾ, ਉਹਨੂੰ ਗੱਦੀ ਵੀ ਉੱਥੇ ਉਹ ਸਭ ਨਾਲੋਂ ਵੱਡੀ ਦਿੰਦਾ ਹੈ। ਜਿਵੇਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬੈਠੇ, ਪਰ ਸਾਈਂ ਮੀਆਂ ਮੀਰ ਜੀ ਕੋ ਵੇਖਿਆ ਨਹੀਂ ਗਿਆ। ਸੋ ਗੁਰਮੁਖ ਪਿਆਰਿਆਂ ਵਿੱਚ ਛੋਟੇ ਛੋਟੇ ਸਵਾਲ ਨਹੀਂ ਚੁੱਕਣੇ ਚਾਹੀਦੇ। ਸੋ ਬੜੀ ਕਿਰਪਾ, ਬੜਾ ਆਨੰਦ ਵਰਤ ਰਿਹਾ ਹੈ। ਜਿੱਥੇ ਸਟੇਜਾਂ ਚੱਲ ਰਹੀਆਂ ਨੇ, ਉੱਥੇ ਵੱਡੇ ਵੱਡੇ ਲੰਗਰ ਚੱਲ ਰਹੇ, ਵੱਡੇ ਵੱਡੇ ਗਿਆਨੀ ਮਹਾਂਪੁਰਖ, ਬ੍ਰਹਮ ਗਿਆਨੀ, ਜਥੇਬੰਦੀਆਂ, ਮਿਸਲਾਂ ਤੇ ਉਹਨਾਂ ਦੇ ਮਿਸਲਾਂ ਦੇ ਸ਼ਹੀਦ ਗੁਰਮੁਖ ਪਿਆਰੇ ਜਿਨ੍ਹਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਾਡੇ ਵਾਸਤੇ, ਸਾਨੂੰ ਉਲਟ ਬਚਨ ਨਹੀਂ ਕਰਨਾ ਚਾਹੀਦਾ। ਸੋ ਗੁਰਮੁਖ ਪਿਆਰਿਓ, ਮੈਂ ਇੱਕ ਜਕਾਰਾ ਗਜਾ ਕੇ ਸਮਾਪਤੀ ਕਰਾਂ। ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।